ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਚੱਲੇ ਹਾਂ ਜੀ ਮਹਿਤਾ ਚੌਂਕ ਸੰਗਤ ਦੇ ਨਾਲ। ਕਰੋ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਚੱਲੇ ਹਾਂ ਜੀ ਮਹਿਤਾ ਚੌਂਕ ਸੰਗਤ ਦੇ ਨਾਲ। ਕਰੋ। ਕੇਲਿਆਂ ਦਾ ਪ੍ਰਸ਼ਾਦ ਆ ਰਿਹਾ।
ਹਾਂ, ਅਜੇ ਤਾਂ ਮੌਸਮ ਆਏ ਆ। ਹੂੰ, ਚਲ ਠੀਕ ਆ।
ਸੰਗਤ ਨੂੰ ਵਰਤਾ ਰਿਹਾ ਕੇਲੇ।
ਹਲੋ ਹਲੋ ਦਿਨ ਬਾਈ ਖਾਊਗਾ।
ਪਹੁੰਚ ਗਏ ਹਾਂ ਜੀ ਹਰੀਕੇ। ਹਰੀਕਾ ਦਰਿਆ। ਆਪਾਂ ਪਹੁੰਚ ਗਏ ਹਾਂ ਜੀ ਮਹਿਤਾ ਚੌਂਕ। ਦੇਖੋ ਜੀ ਵੈਣਾਂ ਦੀਆਂ ਭੀੜਾਂ।
ਜੋੜੇ ਪਾ ਲਓ, ਫਿਰ ਜਮਾ ਕਰਾ ਦੇ ਲੱਗ ਲੱਗ।
ਇਸ ਵਾਸਤੇ ਆਪਾਂ ਆਏ ਹਾਂ ਬਰਾੜ ਵਾਸਤੇ।
ਆਹੋ, ਗਏ ਸੀ ਤੁਸੀਂ।
ਲੋ ਜੀ ਦੇਖੋ। ਅੱਛਾ ਜੀ।
ਮੈਂ ਉਹਦੀ ਚਾਚੀ ਹਾਂ।
ਠੀਕ ਹੈ ਜੀ।
ਸੰਗਤ ਆ ਗਈ ਸਾਰੀ?
ਹਾਂਜੀ, ਆ ਗਈ ਆ।
ਪਾ ਕੇ ਦੇਣ ਦੇ।
ਸਿੱਖ ਤੇ ਹੋਵੇ, ਉਹਨੂੰ ਤੀਸਰੇ ਘੱਲੂ ਘਾਰੇ ਦੇ ਰੂਪ ਵਿੱਚ ਜਾਰੀ ਮੰਨਣਾ ਚਾਹੀਦਾ ਹੈ। ਇਸ ਘੱਲੂ ਘਾਰੇ ਦੇ ਸਮਾਪਤ ਪਤਾ ਕਦੋਂ ਹੋਣਾ? ਸੰਤਾਂ ਅਰਦਾਸ ਕੀਤੀ ਸੀ ਨਾ ਅਕਾਲ ਤਖਤ ਸਾਹਿਬ ਖਲੋ ਕੇ ਸ਼ਹੀਦ ਹੋਣ ਤੋਂ ਪਹਿਲਾਂ, ਜਿੰਨਾ ਚਿਰ ਖਾਲਸੇ ਦੀ ਜਿੱਤ ਨਹੀਂ ਹੁੰਦੀ, ਓਨਾ ਚਿਰ ਤੀਸਰਾ ਘੱਲੂ ਘਾਰਾ ਚੱਲਦਾ ਰਹਿਣਾ ਹੈ, ਭਾਵੇਂ ਸੌ ਸਾਲ ਚੱਲੇ, ਭਾਵੇਂ ਦੋ ਸੌ ਸਾਲ ਚੱਲੇ, ਭਾਵੇਂ ਤਿੰਨ ਸੌ ਸਾਹਿਬ ਵਾਲੇ, ਬਾਬਾ ਮੇਜਰ ਸਿੰਘ ਜੀ ਵਾਂ ਵਾਲੇ ਔਰ ਬਹੁਤ ਹੀ ਸਨਮਾਨਯੋਗ ਸੰਤ ਬਾਬਾ ਗੁਰ ਸੰਤ ਬਾਬਾ ਜੋਗਾ ਸਿੰਘ ਜੀ ਰਾਮੂ ਥਿਆਲੇ ਵਾਲੇ, ਮਾਂ ਸਿੰਘ ਜੀ ਅਕਾਲ ਭਿੰਡਰਾਂ ਵਾਲੇ ਆਏ ਹੋਏ ਸ੍ਰੀ ਮੁਖਬਾਗ ਦੀ ਕਥਾ ਆਪ ਸਾਰੀਆਂ ਸੰਗਤਾਂ ਨੂੰ
ਲਓ ਜੀ, ਆਪਾਂ ਪਹੁੰਚ ਗਏ ਮਹਿਤਾ ਚੌਂਕ। ਪਹੁੰਚ ਗਏ ਹਾਂ ਜੀ ਆਪਾਂ ਮਹਿਤੇ ਚੌਂਕ ਗੁਰਦੁਆਰਾ ਸਾਹਿਬ ਗੁਰਦਰਸ਼ਨ ਪ੍ਰਕਾਸ਼। ਚਾਹ ਪਕੌੜਿਆਂ ਦੇ ਲੰਗਰ।
ਪ੍ਰਸ਼ਾਦਾ ਚੱਕੀਆਂ ਦਾ ਪੀਸ ਕੇ ਫੁਲਕੇ ਖਾਂਦੇ ਸੀ। ਅਠਾਰਵੀਂ ਸਦੀ ਦੇ ਵਿੱਚ ਸਿੰਘ ਗੇੜ ਕਛਹਿਰੇ, ਲੱਕਾਂ ਨੂੰ ਕਮਰ ਕੱਸੇ, ਮੋਢਿਆਂ ਤੇ ਘੂਰੇ ਹੁੰਦੇ ਸੀ। ਔਰ ਸਾਧ ਸੰਗਤ ਜੀ, ਜੇ ਕਿਤੇ ਦੋ ਚਾਰ ਸੇਰ ਕਣਕ ਮਿਲ ਗਈ, ਉਹੀ ਉਬਾਲ ਕੇ, ਛੋਲੇ ਬਦਾਮ ਮਿਲ ਗਏ, ਉਹੀ ਉਬਾਲ ਕੇ ਵਿੱਚ ਲੂਣ ਪਾ ਕੇ ਔਰ ਕਣਕ ਵੀ ਉਬਾਲ ਕੇ ਆਪਣੀਆਂ ਜੇਬਾਂ ਭਰ ਲੈਣੀਆਂ ਤੇ ਜਿੱਥੇ ਬੱਚੇ ਨਾਲ ਖੇਡਣ ਵਾਲੇ ਬੈਠੇ ਹੋਣੇ, ਉਹਨਾਂ ਨੂੰ ਸਾਰਿਆਂ ਨੂੰ ਵੰਡਣ ਲੱਗ ਪੈਣਾ। ਤੇ ਕਈ ਵਾਰੀ ਉਹਨਾਂ ਦਿਨਾਂ ਦਾ ਛੇ ਦਿਨ ਦਾ ਇਹ ਬਹੁਤ ਵੱਡਾ ਸੰਘਰਸ਼, ਜੰਗ, ਜ਼ਾਲਮ ਲੱਖਾਂ ਦੀ ਫੌਜ ਚੜ੍ਹ ਕੇ ਆ ਗਈ ਹੈ, ਬਿਜਲੀ ਬੰਦ, ਪਾਣੀ ਬੰਦ, ਕੋਈ ਸਾਧਨ ਨਹੀਂ ਹੈ। ਤੇ ਮੋਰਚਿਆਂ ਦੇ ਵਿੱਚ ਕੇਵਲ ਭੁੱਜੇ ਛੋਲਿਆਂ ਦੀ ਇੱਕ ਸੰਤਾਂ ਦੀ ਕਮਾਈ ਬਚਪਨ ਤੋਂ ਹੀ ਵੰਡ ਕੇ ਐਸੀ ਉਹਨਾਂ ਦੇ ਹੱਥਾਂ ਵਿੱਚ ਰਿੱਧੀ ਦੀ ਸ਼ਕਤੀ ਮਹਾਰਾਜ ਨੇ ਉਹਨਾਂ ਨੂੰ ਦਿੱਤੀ।
ਬਾਬੇ ਬੰਤਾ ਸਿੰਘ ਦੀ ਮਾਤਾ ਜੀ ਆ।
ਇਹ ਕੋਈ ਅਟਕਲ ਸਾਧ ਸੰਗਤ ਜੀ ਇੱਕ ਨਹੀਂ ਗਿਣਿਆ। ਸੰਤ ਨਾ ਗਰਮੀ ਨਹੀਂ ਮੰਨਦੇ ਸੀ, ਠੰਡ ਬਹੁਤ ਮੰਨਦੇ ਸੀ। ਉਹਨਾਂ ਦਾ ਸਰੀਰ ਏਦਾਂ ਦਾ ਸੀ, ਵੈਸੇ ਤਾਂ ਉਹਨਾਂ ਨੂੰ ਗਰਮੀ ਸਰਦੀ ਦਾ ਕੋਈ ਅਸਰ ਨਹੀਂ ਸੀ। ਚੌਂਕੜਾ ਮਾਰ ਕੇ ਸਾਰਾ ਨਿਤਨੇਮ ਕੀਤਾ। ਭਾਈ ਗੁਰਮੁਖ ਸਿੰਘ ਵਿਚਾਰਾ ਨੀਵੇਂ ਨਾ ਦੂਜਾ ਚੋਲਾ ਕੋਲੇ ਸੁਆ ਕੇ ਰੱਖਿਆ ਹੋਇਆ। ਬਾਬਾ ਠਾਕੁਰ ਸਿੰਘ ਜੀ ਮਹਾਂਪੁਰਖ ਬਹੁਤ ਖਿਆਲ ਰੱਖਦੇ ਸੀ ਸੰਤਾਂ ਦਾ। ਉਹ ਦੋ ਚੋਲੇ ਚਾਰ ਕਛਹਿਰੇ।
ਨਾਲ ਭਿੜ ਕੇ ਆਪਾ ਵਾਰ ਦਿੱਤਾ। ਫਿਰ ਸੂਰਮਿਆਂ ਦੀ
ਸਿੱਖਾਂ ਨੂੰ ਤੇ ਕੁਝ ਸਿੱਖਾਂ ਨੂੰ ਵੀ ਅਕਾਲ ਪੁਰਖ ਝਗੜੇ ਦਾ ਹੁਕਮ ਨਹੀਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸ਼ਹਿਰ ਤੋਂ ਬਾਹਰ ਜਾ ਕੇ ਝਗੜੇ ਭਿੜਾਂ ਵਾਲਾ ਸ਼ਹਿਰੋਂ ਬਾਹਰ ਨਿਕਲਦਾ।
ਕਿਉਂ ਅਕਾਲ ਤਖਤ ਵਿਖੇ ਤੇ ਕਿਉਂ ਕਤਲੋਗਾਰ ਔਰ ਸਮਝਿਆ ਨਹੀਂ ਭਿੰਡਰਾਂ ਵਾਲੇ ਨੇ, ਫੌਜ ਹੱਥ ਮਾਰਦੀ ਰਹਿ ਗਈ।
ਰਗੜਾ ਰਗੜੇ ਸ਼ਰਦਾਈ ਦਾ।
ਹੁਣ ਉਹਨੂੰ ਲੱਭਣਾ ਪੈਣਾ ਹਨਾ।
ਹਾਂ,
ਮੈਂ ਗੇੜਾ ਮਾਰ ਕੇ ਆਵਾਂ ਮਾੜਾ ਜਿਹਾ।
ਵੇਖ ਲਾ। ਖੂਹ ਆਹ।
ਇੱਥੋਂ ਦੀ ਆਉਣਾ ਭੈਣੇ ਉਹਨਾਂ।
ਹਾਂ।
ਮੈਂ ਤਾਂ ਹੀ ਇੱਥੇ ਖੜ ਗਈ, ਮੈਂ ਕਿਹਾ ਇੱਥੇ ਆਉਣਾ।
ਭਾਰਤੀ ਫੌਜਾਂ, ਟੈਂਕਾਂ, ਤੋਪਾਂ ਤੋਂ
ਮੈਂ ਉੱਥੋਂ ਲਾਈਨ 'ਚ ਸਾਰੇ ਵੇਖ ਕੇ ਆਈ ਹਾਂ।
ਹਜ਼ਾਰਾਂ ਦੀ ਗਿਣਤੀ ਵਿੱਚ
ਮੈਨੂੰ ਦਿਸੀਆਂ ਨੀ।
ਹੈ ਜਿਹੜਾ ਸੰਤ ਹੈ ਸੰਤ ਗਿਆਨੀ ਦੇ ਵਾਲੇ ਮਹਾਂਪੁਰਸ਼ਾਂ ਬਾਅਦ ਪੈਦਾ ਹੋਇਆ। ਆਪ ਸੋਸ਼ਲ ਮੀਡੀਆ ਤੇ।
ਕਰੋ ਦਰਸ਼ਨ ਸੰਗਤ ਦੇ। ਦੇਖੋ ਕਿਤੇ ਬੋਲਖ ਸੰਗਤ। ਦਰਬਾਰ ਸਾਹਿਬ ਅੰਮ੍ਰਿਤਸਰ। ਦੇਖੋ ਕਬੂਤਰ ਪਾਣੀ ਚ ਨਹਾਉਂਦੇ ਦਰਬਾਰ ਸਾਹਿਬ, ਕਿੱਡੇ ਸੋਹਣੇ ਲੱਗਦੇ ਆ।
ਦਰਸ਼ਨ ਕਰਦੇ ਤਗੜੀ ਭੀੜ ਲਾ ਦੇ, ਦਰਸ਼ਨ ਕਰੋ
ਲਾਓ।
ਹਾਂਜੀ, ਆਪਾਂ ਮਹਿਤਾ ਚੌਂਕ ਤੋਂ ਹੋ ਕੇ ਦਰਬਾਰ ਸਾਹਿਬ ਚਲੇ ਗਏ ਸੀਗੇ। ਬਾਅਦ ਵਿੱਚ ਆਪਾਂ ਆ ਗਏ ਘਰੇ ਜੀ ਤੇ ਆਪਾਂ ਆਏ ਹਾਂ ਡੇਢ ਵਜੇ ਰਾਤ ਨੂੰ ਵਾਪਸੀ। ਤੇ ਵੀਡੀਓ ਲਾਈਕ ਕਮੈਂਟ ਜ਼ਰੂਰ ਕਰਿਓ। ਵੀਡੀਓ ਚੰਗੀ ਲੱਗੀ ਤਾਂ ਸਾਰੇ ਗੁਰਦਰਸ਼ਨ ਪ੍ਰਕਾਸ਼ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਫਤਿਹ ਜ਼ਰੂਰ ਬੁਲਾਇਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।